टरी साहिब मुदाबाद चीफ साहिब मुबाद इंस्पेक्टर साहिब मुर्दाबाद पटाला कारपोरेशन मुबाद पटाला कारपोरेशन मुबाद इंस्पेक्टर ਮੇਰਾ ਨਾਮ ਵੀ ਲਿਫਟਿੰਗ ਜੁਨੀਅਨ ਪ੍ਰਧਾਨ ਗੋਲਦੀ ਜੀ ਅੱਜ ਕੀ ਕਾਰਨ ਹੈ ਕਿ ਪੂਰੇ ਦੀਆਂ ਪਰਸਟ੍ਰਾਲੀਆਂ ਕਾਰਪੋਰੇਸ਼ਨ ਦੇ ਬਾਹਰ ਔਰ ਅੰਦਰ ਵਰਦਵਾਦ ਹੋ ਰਿਹਾ ਹੈ ਜੀ ਅੱਜ ਜੀ ਮੁੱਦਾ ਸਾਡਾ ਹੈ ਵੀ ਸਾਨੂੰ 2 ਮਹੀਨੇ ਦਾ ਸੈਲਰੀ ਨਹੀਂ ਮਿਲਦੀ ਪਈ ਪਲੱਸ ਸਾਡੇ ਨਾਲ ਧੋਖਾ ਵੀ ਹੋ ਗਿਆ ਵਾ ਜਿਹੜੇ ਇਹਨਾਂ ਨੇ ਫੋਰਮਲ ਲੈਟਰ ਦਿੱਤੇ ਆ ਉਹਦੇ ਕਰਕੇ ਵੀ ਸਾਨੂੰ ਅਲੱਗ ਦਾ ਕਾਨੂੰਨ ਦਾਵਾ ਡੋਰੀਆ ਜੀ ਤੇ ਇਹ ਘਟੋ ਘੜ ਮੈਕਸਿਮਮ 200 250 ਬੰਦੇ ਤਨਖਾਹ ਰੁਕੀ ਪਈ ਹੈ ਜੀ ਇਹ ਸਾਰੇ ਲਿਫਟਿੰਗ ਵਾਲੇ ਲਿਫਟਿੰਗ ਵਾਲੇ ਤਾਂ ਮੇਰੇ ਸਾਹਮਣੇ 17-18 ਬੰਦੇ ਹੋਣੇ ਆ ਜੀ ਬਾਕੀ ਦੂਸਰੇ ਬੰਦੇ ਉਹ ਕੰਮ ਕਰਤੇ ਲੱਗੇ ਉਹ ਵੀ ਹੌਲੀ ਹੌਲੀ ਆ ਰਹੇ ਆ ਜੀ ਇੱਥੇ ਕੀ ਕਹਿੰਦੇ ਆ ਸਾਇੰਟਿਸਟ ਕੋਲ ਜਾਂ ਕੁਮਿਸ਼ਣ ਦੇਖੋ ਜੀ ਸਾਡਾ ਜੇ ਹੱਕ ਸਾਨੂੰ ਨਹੀਂ ਮਿਲਦਾ ਤੇ ਸਾਨੂੰ ਵਾਜਬ ਹੈ ਹੀ ਆਪਣੇ ਹੱਕ ਵਾਸਤੇ ਲੜਨਾ ਸੈਲਰੀ ਇਹਨਾਂ ਦੀ ਦੋ ਮਹੀਨੇ ਦੀ ਪੈਂਡਿੰਗ ਆ ਤੀਸਰਾ ਮਹੀਨਾ ਚੱਲਦਾ ਪਿਆ ਵਾ ਨਾ ਤੇ ਠੇਕੇਦਾਰ ਹੀ ਕੋਈ ਗੌਰ ਕਰ ਰਿਹਾ ਵਾ ਨਾ ਕੋਈ ਇਨਸਪੈਕਟਰ ਗੌਰ ਕਰ ਰਿਹਾ ਨਾ ਕੋਈ ਕਾਰਪੋਰੇਸ਼ਨ ਗੌਰ ਕਰ ਰਿਹਾ ਜੀ ਇਸ ਕੰਮ ਤੇ ਗੱਲਬਾਤ ਹੋਈ ਜੀ ਸਾਨੂੰ ਦਿਲਾਸਾ ਦਿੱਤਾ ਜਾ ਰਿਹਾ ਸੀ ਵੀ ਤੁਹਾਨੂੰ ਅੱਜ ਤਨਖਾਹ ਮਿਲ ਜਾਂਦੀ ਆ ਤੁਹਾਨੂੰ ਕੱਲ ਤਨਖਾਹ ਮਿਲ ਜਾਂਦੀ ਆ ਤੁਹਾਨੂੰ ਪਰਸੋ ਮਿਲ ਜਾਂਦੀ ਆ ਇੱਕ ਮਹੀਨੇ ਤਨਖਾਹ ਛੱਡ ਕੇ ਦੂਜੇ ਦੀ ਛੱਡ ਕੇ ਅੱਜ ਤੀਸਰਾ ਮਹੀਨਾ ਚੜ ਗਿਆ ਜੀ ਤਨਖਾਹ ਨਹੀਂ ਤਨਖਾਹ ਨਾਲ ਕੀ ਐ 7000 ਰੁਪਏ ਤਨਖਾਹ ਉਹ ਵੀ ਨਹੀਂ ਇਹਨਾਂ ਕੋ ਦਿੱਤੀ ਜਾ ਰਹੀ ਜੀ ਇਹ ਦੋ ਦੋ ਮਹੀਨੇ ਗੁਜ਼ਾਰਾ ਕਿੱਦਾਂ ਕਰਨਗੇ ਆਪਣਾ 300 ਰੁਪਏ ਦੀ ਆਟੇ ਦੀ ਗੁੱਥੀ ਹੋ ਗਈ ਆ ਬੱਚਿਆਂ ਨੇ ਸਕੂਲ ਦੇ ਫੀਸਾਂ ਦੁੱਧ ਦਾ ਖਰਚਾ ਲਾ ਲਉ ਤੋ ਇਹ ਮੈਕਸਿਮਮ ਕਿੰਨਾ ਕਰੀ ਜਾਣਗੇ 7000 ਸਜੀਤ ਕੁਮਾਰ ਸਜੀਤ ਜੀ ਕੀ ਸਮਝਦੇ ਹੋ ਕਿ ਕਿੰਨਾ ਚਿਰ ਇਹ ਸਟ੍ਰਾਈਕ ਇਹਦਾ ਚੱਲ ਜਾਈ ਜਾਏਗੀ ਜਿੰਨਾ ਤਨਖਾਹ ਨਹੀਂ ਮਿਲੇਗੀ ਗਲਬਾਤ ਹੋ ਜੀ ਕਿਸੇ ਨਾਲ ਨਹੀਂ ਇਹ ਗਲਬਾਤ ਹੋਈ ਤਿੰਨ ਮਹੀਨੇ ਹੋ ਗਲੇ ਤਨਹਾਰ 3 ਤੀਸਰਾ ਮਹੀਨਾ ਲੱਗ ਗਿਆ ਵਾ ਕੋਈ ਆਡੀਟਨਹਾ ਦੀ ਗੌਰ ਨਹੀਂ ਕੀਤੀ ਜਾਂਦੀ ਜਾਈ ਕੇ ਇਹਨੂੰ ਫੋਨ ਕੀਤਾ ਵਾ ਉਹ ਕਹਿੰਦਾ ਫਲਾਣੇ ਨੂੰ ਕਰੋ ਫਲਾਣਾ ਕਹਿੰਦਾ ਢਿੰਗੜੇ ਨੂੰ ਕਰੋ ਅਈ ਕੇ ਨੂੰ ਕਿਉਂ ਫੋਨ ਕਰੀਏ ਘਰ ਤੱਕ ਸਾਰਾ ਕਿੱਥੋਂ ਹੁੰਦਾ ਘਰ ਜਾ ਗਏ ਯਾਰ ਐਦਾਂ ਹੀ ਧਾਰਾ ਲੈ ਕੇ ਹਾਂ ਤੂੰ ਧਾਰੀ ਚੱਲਣ ਦੇ ਜੇ ਤੁਹਾਨੂੰ ਪਤਾ ਇਹ ਦਿਨ ਸਕੂਲੇ ਵੀ ਧਾਰੀ ਕੀਤਾ ਇਹ ਦੇਣਗੇ ਤਾਂ ਬਦਵਾਗੇ ਕਿ ਜਾ ਕੇ ਮੇਰੇ ਸਾਡੇ ਬੱਚਿਆਂ ਨੂੰ ਸਕੂਲੋਂ ਬਾਹਰ ਭੇਜ ਦੇਣਗੇ ਨੇ ਤੁਮੜ ਜੀ ਸਾਡੇ ਬੱਚਿਆਂ ਦਾ ਸਕੂਲੋਂ ਕੱਢ ਦੇਣਾ ਹੈ ਜਾਓ ਜੀ ਚੁੱਕੋ ਜਾ ਕੂੜਾ ਇਹ ਕੂੜਾ ਛੋੜੋ ਚੁੱਕਣ ਬੱਚੇ ਲੈ ਲੈਣੇ ਹੁਣ ਤਨਖਾਵਾ ਵੀ ਦੇ ਦੇਣੀਆਂ ਕੰਮ ਵੱਲ ਹੁਸੇ ਜਾਣ ਕੇ ਕਹਿੰਦੇ ਨਾ ਕੋਈ ਅਫਸਰ ਲਾ ਕੇ ਲੱਗਦਾ ਨਾ ਕੋਈ ਬੰਦਾ ਲਾ ਕੇ ਲੱਗਦਾ ਜੀ ਵਿਕਰਮ ਸਿੰਘ ਜੀ ਠੀਕ ਹੈ ਸਿਗਨੇਚਰ ਚੀਫ ਸੈਂਟ ਇੰਸਪੈਕਟਰ ਚੀਫ ਸਟਾਫ ਦੇ ਕਲਪ ਨਾ ਰੇ ਲੱਗਦੇ ਤੇ ਜੋ ਬਾਕੀ ਸਟਾਫ ਦੇ ਕਲਪ ਨਾ ਰੇ ਲੱਗਦੇ ਵੀ ਕਿਉਂ ਕਿਉਂ ਇਹਨਾਂ ਦੀਆਂ ਤਨਖਾਵਾ ਜਿਹੜੀਆਂ ਨੇ 2 ਮਹੀਨੇ ਦੀਆਂ ਉਹ ਹੁਣ ਪੰਡਗੋਣਿਆ ਇੱਕ ਤਨਖਾਹ ਤੇ ਇਹਨਾਂ ਦੀ ਪਾਸ ਹੋ ਗਈ ਆ ਕੋ ਅਕਾਊਂਟ ਬਰਾਂਚ ਨਾਲ ਗੱਲ ਹੋਈ ਆ ਉਹ ਕਹਿੰਦੇ ਕਿ ਅਸੀਂ ਥੋੜੀ ਦੇਰ ਤੱਕ ਉਹ ਚੈੱਕ ਬਣ ਜਾਂਦਾ ਦੂਸਰੀ ਤਨਖਾਹ ਵੀ ਕਹਿੰਦੇ ਪਈ ਅਸੀਂ ਇੱਕ ਦੋ ਦਿਨਾਂ ਚ ਬਣਾ ਦੇਾਂਗੇ ਤੇ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਆ ਜੇ ਸਟ੍ਰਾਈਕ ਹੋ ਜਾਂਦੀ ਪੂਰੇ ਸਮੂਹ ਦੇ ਸ਼ਹਿਰ ਦਾ ਕੀ ਨਹੀਂ ਅਸੀਂ ਤੇ ਕਮ ਘੱਟੋ ਘਾਟੇ ਵੀ 7-8 ਦਿਨ ਹੋ ਗਿਆ ਜਿਹੜੀ ਤਨਖਾਹ 70 ਦਿਨ ਤੋਂ ਵੀ ਪਹਿਲਾਂ ਦੀ ਦਿੱਤੀ ਪਈ ਆ ਬਣਾ ਕੇ ਕੌਣ ਬਰਾਂਚ ਹੋਈ ਹੁਣ ਜਿਹੜਾ ਅਗਲਾ ਚੈੱਕ ਦਾ ਪ੍ਰੋਸੈਸ ਆ ਜਾਂ ਉਹ ਉਥੇ ਅੱਗੇ ਮੰਤਰੀ ਪ੍ਰਸ਼ਾਸਨ ਨਹੀਂ ਕਰਨਾ ਹਰ ਵੀ ਨਹੀਂ ਲੋਕਾਂ ਨੂੰ ਇਸ ਜਿਹੜੀ ਤੇ ਨੀਤੀ ਦਾ ਅਸੀਂ ਤੇ ਇਹੋ ਕਿਹਾ ਮਤਲਬ ਕਿ ਅਕਾਊਂਟ ਬ੍ਰਾਂਚ ਵੀ ਇਹੋ ਬੇਨਤੀ ਕਰਦੇ ਆ ਕਿ ਜਿਹੜੀ ਨਹੀਂ ਤਨਖਾਹ ਹੈ ਉਹ ਪੱਕਿਆਂ ਦੇ ਨਾਲ ਹੀ ਜਦੋਂ ਪੱਕੇ ਹੀ ਤਨਖਾਹਾਂ ਹੁੰਦੇ ਉਹਨਾਂ ਨਾਲ ਹੀ ਇਹਨਾਂ ਦੀ ਤਨਖਾਹ ਹੋ ਜਾਵੇ ਤੇ ਫਿਰ ਮਤਲਬ ਕਿ ਕੰਮ ਜਿਹੜਾ ਉਹ ਸਾਡਾ ਸਮੁਤਲੀ ਚੱਲਿਆ ਰਹੇ ਅੱਜ ਕਿੰਨੇ ਬੰਦੇ ਸਟ੍ਰਾਈਕ ਤੇ ਕਰੇ ਸਟ੍ਰਾਈਕ ਤੇ ਲਗਭਗ ਜਿਹੜੀ ਸਾਡੀ ਟਰੈਕਟਰ ਟਰਾਲੀਆਂ ਦੇ ਲੇਬਰ ਹੈ ਉਹ ਤਾਂ ਸਾਰੇ ਹੀ ਬੈਠੇ ਆ ਇੱਥੇ ਇੰਡੀਆ ਕ੍ਰਾਈਮ ਨਿਊਜ਼ zulm ke khilaf jung aap dekh rahe hain india crime